ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸ਼ਬਦ ਗੁਰੂ ਨੇ, ਤੇ ਸ਼ਬਦ ਗੁਰੂ ਦੀ ਸੇਵਾ ਸੰਭਾਲ ਦੇ ਲਈ ਜਦੋਂ ਅਸੀਂ ਭਾਈ ਸਾਹਿਬ ਜੀ ਨੂੰ ਨਿਯੁਕਤ ਕਰਦੇ ਹਾਂ, ਜਾਂ ਆਮ ਤੌਰ ਤੇ ਅਸੀਂ ਆਖਦੇ ਹਾਂ ਭਾਈ ਸਾਹਿਬ ਜੀ ਜਿਹੜੇ ਗੁਰੂ ਘਰ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੇਵਾ ਸੰਭਾਲ ਕਰਦੇ ਨੇ, ਸਾਰੀ ਮਰਿਆਦਾ ਅਨੁਸਾਰ ਡਿਊਟੀ ਨਿਭਾਉਂਦੇ ਨੇ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਗ੍ਰੰਥੀ ਸਿੰਘ ਨੇ, ਤੇ ਫਿਰ ਅਸੀਂ ਇੱਕ ਸ਼ਬਦ ਹੋਰ ਵਰਤਦੇ ਹਾਂ, ਗੁਰੂ ਕੇ ਵਜ਼ੀਰ ਨੇ, ਗੁਰੂ ਕੇ ਵਜ਼ੀਰ ਨੇ। ਇੱਕ ਬਾਦਸ਼ਾਹ ਹੈ, ਉਹਦੀ ਕੈਬਨਿਟ ਹੈ, ਤੇ ਉਸ ਕੈਬਨਿਟ ਦੇ ਵਿੱਚ ਉਹਨੇ ਬਹੁਤ ਸਾਰੇ ਅਹੁਦੇ ਦੇ ਕੇ ਰੱਖੇ ਹੋਏ। ਉਹਨਾਂ ਅਹੁਦੇਦਾਰਾਂ ਨੂੰ ਆਖਦੇ ਆ ਇਹ ਵਜ਼ੀਰ ਮੰਡਲੀ ਹੈ, ਵਜ਼ੀਰ ਨੇ। ਤੇ ਉਹਨਾਂ ਦਾ ਕੰਮ ਕੀ ਹੁੰਦਾ ਹੈ? ਰਾਜੇ ਦੀ ਕੈਬਨਿਟ ਦੇ ਵਿੱਚ ਜਿੰਨੇ ਕੁ ਵਜ਼ੀਰ ਨੇ, ਉਹਨਾਂ ਦਾ ਕੰਮ ਕੀ ਹੈ? ਬਹੁਤਾਤ ਵਿੱਚ ਉਹਨਾਂ ਨੂੰ ਜਿਹੜੇ ਡਿਪਾਰਟਮੈਂਟ ਮਿਲੇ ਨੇ, ਉਹਨਾਂ ਦਾ ਹੀ ਕੰਮ ਹੈ। ਤੇ ਦੂਜੇ ਰੂਪ ਦੇ ਵਿੱਚ ਬਾਦਸ਼ਾਹ ਦੇ ਸਾਹਮਣੇ ਕੋਈ ਮਸਲਾ ਆਇਆ, ਉਸ ਮਸਲੇ ਨੂੰ ਉਹ ਕੈਬਨਿਟ ਵਿਚਾਰਦੀ ਹੈ, ਵਜ਼ੀਰ ਵਿਚਾਰਦੇ ਨੇ। ਬਾਦਸ਼ਾਹ ਉਹਨਾਂ ਨੂੰ ਕਹਿੰਦਾ ਹੈ ਕਿ ਤੁਸੀਂ ਇਸ ਗੱਲ ਦੀ ਵਿਚਾਰ ਕਰੋ, ਚਰਚਾ ਕਰੋ, ਮੈਨੂੰ ਦੱਸੋ ਕਿ ਅਸੀਂ ਕੀ ਕਰ ਸਕਦੇ ਹਾਂ। ਸਲਾਹ ਮਸ਼ਵਰਾ, ਸਲਾਹਕਾਰ ਜਿਸ ਨੂੰ ਅਸੀਂ ਆਖਦੇ ਹਾਂ, ਵਜ਼ੀਰ ਸਲਾਹਕਾਰ ਨੇ, ਰਾਜੇ ਦੇ ਸਲਾਹਕਾਰ। ਰਾਜੇ ਨੂੰ ਹਰ ਗੱਲ ਵਿੱਚ ਸਲਾਹ ਦਿੰਦੇ ਨੇ, ਰਾਜਾ ਉਹਨਾਂ ਸਾਹਮਣੇ ਰੱਖਦਾ ਹੈ ਮਸਲੇ। ਫਿਰ ਹਰ ਕੋਈ ਆਪੋ ਆਪਣੀ ਬੁੱਧੀ ਮੁਤਾਬਕ ਸਲਾਹ ਦਿੰਦਾ ਹੈ ਜਾਂ ਉਸ ਗੱਲ ਨੂੰ ਵਿਚਾਰਿਆ ਜਾਂਦਾ ਹੈ ਤੇ ਫਿਰ ਨਿਰਣਾ ਕਰਕੇ ਆਖਿਆ ਜਾਂਦਾ ਹੈ, ਬਾਦਸ਼ਾਹ, ਇਸ ਗੱਲ ਦਾ ਇਹ ਨਿਚੋੜ ਹੈ, ਅਸੀਂ ਇੱਦਾਂ ਕਰੀਏ ਤੇ ਇੱਦਾਂ ਹੋ ਜਾਏਗਾ। ਬਾਦਸ਼ਾਹ ਫਿਰ ਸਮਝਦਾ ਹੈ, ਸੋਚਦਾ ਹੈ, ਵਿਚਾਰਦਾ ਹੈ, ਫਿਰ ਫੈਸਲਾ ਕਰ ਦਿੰਦਾ ਹੈ। ਕੈਬਨਿਟ ਨੇ ਆਖਿਆ ਜੀ। ਬਾਦਸ਼ਾਹ ਨੂੰ ਜ਼ਰੂਰਤ ਪਈ ਵਜ਼ੀਰਾਂ ਦੀ ਸਲਾਹ ਮਸ਼ਵਰਾ ਕਰਨ ਦੇ ਲਈ। ਗੁਰੂ ਨੂੰ ਵੀ ਕੋਈ ਜ਼ਰੂਰਤ ਪਈ ਹੈ ਕਿ ਮੈਂ ਕੈਬਨਿਟ ਬਣਾਵਾਂ ਆਪਣੀ ਤੇ ਮੈਨੂੰ ਸਲਾਹ ਮਸ਼ਵਰਾ ਦੇਣਗੇ ਤੇ ਫਿਰ ਮੈਂ ਉਹ ਫੈਸਲਾ ਸੁਣਾਵਾਂ, ਜਾਂ ਮੇਰੇ ਸਾਹਮਣੇ ਕੋਈ ਮਸਲਾ ਆਇਆ ਤੇ ਇਹ ਵਿਚਾਰਨਗੇ ਤੇ ਫਿਰ ਮੈਨੂੰ ਆਪਣੀ ਰਾਏ ਦੇਣਗੇ।
ਜੇ ਐਸਾ ਹੁੰਦਾ ਨਾ, ਤੇ ਫਿਰ ਖਿਆਲ ਕਰਨਾ, ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਫੈਸਲਾ ਲਿਆ। ਫੈਸਲਾ ਲਿਆ ਕਿ ਗੁਰਤਾ ਗੱਦੀ ਦਾ ਵਾਰਸ ਭਾਈ ਲਹਿਣਾ ਜੀ ਹੈ। ਤੇ ਜੇ ਕਿਤੇ ਕੈਬਨਿਟ ਬੈਠੀ ਹੁੰਦੀ, ਸਲਾਹ ਮਸ਼ਵਰੇ ਦੇਣ ਵਾਲੇ ਬੈਠੇ ਹੁੰਦੇ, ਤੇ ਉਹਨਾਂ ਨੇ ਆਖਣਾ ਸੀ, ਨਹੀਂ ਸ੍ਰੀ ਚੰਦ, ਤੁਸੀਂ ਤੇ ਆਪਣੇ ਘਰ ਵਿੱਚ ਝਗੜਾ ਖੜ੍ਹਾ ਕਰ ਰਹੇ ਹੋ, ਦੋਵੇਂ ਭਰਾ ਆਪਸ 'ਚ ਲੜਨਗੇ ਗੱਦੀ ਪਿੱਛੇ, ਗੁਰਤਾ ਗੱਦੀ ਸਾਨੂੰ ਚਾਹੀਦੀ ਹੈ। ਫਿਰ ਧੜੇਬੰਦੀਆਂ ਹੋਣਗੀਆਂ, ਕਿਹੜਾ ਵਜ਼ੀਰ ਕਿਹਦੀ ਪੱਖ ਦੀ ਗੱਲ ਕਰੇਗਾ। ਐਸਾ ਹੁੰਦਾ ਨਾ, ਵਾਪਰਦਾ ਐਸਾ ਸਮਾਜਿਕ ਜੀਵਨ ਦੇ ਅੰਦਰ, ਸੰਸਾਰਕ ਜੀਵਨ ਦੇ ਅੰਦਰ ਐਸਾ ਵਾਪਰਦਾ ਹੈ। ਪਰ ਖਿਆਲ ਕਰਿਓ, ਗੁਰੂ ਨੇ ਸਲਾਹ ਮਸ਼ਵਰਾ ਨਹੀਂ ਲਿਆ, ਗੁਰੂ ਨੇ ਸਿਰਫ ਫੈਸਲਾ ਸੁਣਾਇਆ। ਕਿਉਂਕਿ ਰੱਬ ਤੇ ਗੁਰੂ ਨੂੰ ਕਿਸੇ ਦੀ ਜ਼ਰੂਰਤ ਨਹੀਂ ਹੈ ਕਿ ਉਹ ਸਾਨੂੰ ਮਸ਼ਵਰਾ ਦੇਵੇ ਜਾਂ ਅਸੀਂ ਕਾਰਜ ਇਸ ਤਰੀਕੇ ਨਾਲ ਕਰੀਏ ਤੇ ਉਹਦੇ ਕੋਲੋਂ ਆਪਣਾ ਸਲਾਹ ਲਈਏ। ਨਹੀਂ, ਗੁਰ ਪਰਮੇਸ਼ਰ ਇੱਕੋ ਜਾਨ ਹੈ, ਉਹ ਇੱਕ ਹੈ। ਗੁਰੂ ਜਿਹੜਾ ਨਿਰਣਾ ਦਿੰਦਾ ਉਹ ਫੈਸਲਾ ਹੈ। ਗੁਰੂ ਜਿਹੜਾ ਉਪਦੇਸ਼ ਕਰ ਰਿਹਾ ਉਹ ਫੈਸਲਾ ਹੈ। ਇਸ ਲਈ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਨਿਰਣਾ ਦਿੱਤਾ, ਫੈਸਲਾ ਦਿੱਤਾ, ਗੁਰਤਾ ਗੱਦੀ ਦਾ ਵਾਰਸ ਭਾਈ ਲਹਿਣਾ ਜੀ ਹੈ। ਰਾਮ ਰਾਏ ਨੂੰ ਗੁਰੂ ਹਰਿਰਾਏ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਗੁਰਬਾਣੀ ਦੀ ਇੱਕ ਪੰਕਤੀ, ਇੱਕ ਵਰਡ ਬਦਲਣ ਦੇ ਕਰਕੇ ਫੈਸਲਾ ਦਿੱਤਾ ਕਿ ਰਾਮ ਰਾਏ, ਤੂੰ ਹੁਣ ਗੁਰੂ ਨਾਨਕ ਦੇ ਘਰ ਦਾ ਵਾਰਸ ਨਹੀਂ ਰਿਹਾ। ਫੈਸਲਾ ਸੁਣਾਇਆ ਗੁਰੂ ਨੇ। ਗੁਰੂ ਨੇ ਕਿਸੇ ਕੋਲੋਂ ਮਸ਼ਵਰਾ ਨਹੀਂ ਮੰਗਿਆ, ਸਲਾਹ ਨਹੀਂ ਮੰਗੀ, ਆਓ ਦੱਸੋ ਹੁਣ ਇਸ ਮਸਲੇ ਦਾ ਕੀ ਹੱਲ ਕਰੀਏ। ਤੇ ਵਜ਼ੀਰਾਂ ਨੇ ਆਖਣਾ ਸੀ ਕਿ ਕੋਈ ਗੱਲ ਨਹੀਂ, ਬੱਚਾ ਆਪਣਾ ਹੀ ਹੈ, ਲਾਇਕ ਹੈ, ਬੜਾ ਵੱਡਾ ਵਿਦਵਾਨ ਹੈ, ਘਰ ਆਏਗਾ, ਸਮਝਾ ਦੇਵਾਂਗੇ। ਇਹੀ ਕੁਝ ਆਖਣਾ ਸੀ। ਸਮਝਾ ਕਰਕੇ ਫਿਰ ਪਸ਼ਚਾਤਾਪ ਕਰੇਗਾ, ਉਸ ਕੋਲੋਂ ਤਨਖਾਹ ਲਾਵਾਂਗੇ ਤੇ ਫਿਰ ਉਹ ਜਿਹੜਾ ਬਖਸ਼ਿਆ ਜਾਏਗਾ। ਪਰ ਗੁਰੂ ਨੇ ਐਸਾ ਨਹੀਂ ਕੀਤਾ। ਗੁਰੂ ਨੇ ਫੈਸਲਾ ਸੁਣਾਇਆ, ਆਖਿਆ, ਰਾਮ ਰਾਏ, ਜਿੱਧਰੋਂ ਤੇਰਾ ਮੂੰਹ ਹੈ, ਉੱਧਰ ਚਲਾ ਜਾਈਂ। ਇਸ ਲਈ ਖਿਆਲ ਕਰਿਓ, ਜਦੋਂ ਇਹ ਸ਼ਬਦ ਵਰਤਦੇ ਆ ਨਾ, ਮੇਰੇ ਮਨ ਵਿੱਚ ਇੱਕ ਸ਼ੰਕਾ ਪੈਦਾ ਹੁੰਦਾ ਹੈ। ਜਦੋਂ ਇਸ ਤਰੀਕੇ ਨਾਲ ਵਿਚਾਰੀਏ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਤਾਬਿਆ ਜਦੋਂ ਅਸੀਂ ਬੈਠਦੇ ਹਾਂ ਤੇ ਐਜ਼ ਏ ਸੇਵਕ ਹਾਂ, ਵਜ਼ੀਰ ਨਹੀਂ।
ਭਾਈ ਸਾਹਿਬ ਦਾ ਰੁਤਬਾ ਹੈ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੇਵਾ ਸੰਭਾਲ ਕਰਦੇ ਆ ਐਜ਼ ਅ ਸੇਵਾਦਾਰ ਦੇ ਰੂਪ ਦੇ ਵਿੱਚ। ਇੱਕ ਜ਼ਿੰਮੇਵਾਰੀ ਹੈ ਜਿਹੜੀ ਨਿਭਾਉਣੀ ਹੈ, ਨਿਭਾਉਂਦੇ ਨੇ। ਪਰ ਜਦੋਂ ਅਸੀਂ ਸ਼ਬਦਾਵਲੀ ਵਿੱਚ ਆਉਂਦੇ ਆ ਨਾ, ਤੇ ਸ਼ਬਦਾਵਲੀ ਇਹ ਨਹੀਂ ਵਰਤੀ ਜਾ ਸਕਦੀ ਕਿ ਗੁਰੂ ਕਾ ਵਜ਼ੀਰ, ਕਿਉਂਕਿ ਗੁਰੂ ਨੂੰ ਕਿਸੇ ਦੀ ਸਲਾਹ ਦੀ ਜ਼ਰੂਰਤ ਨਹੀਂ ਹੈ। ਸੇਵਕ ਜਿਹੜਾ ਹੈ, ਤਾਬਿਆ ਬੈਠਾ ਸੇਵਕ ਜਿਹੜਾ ਹੈ, ਜਿਸਨੇ ਜ਼ਿੰਮੇਵਾਰੀ ਨਿਭਾਉਣੀ ਹੈ, ਉਸ ਦੀ ਜ਼ਿੰਮੇਵਾਰੀ ਬਸ ਅੱਜ ਇੰਨੀ ਕੁ ਹੈ ਕਿ ਸ਼ਬਦ ਦਾ ਫੈਸਲਾ ਸੁਣਾਉਣਾ ਹੈ। ਜੋ ਸ਼ਬਦ ਆਖ ਰਹੇ, ਜੋ ਸ਼ਬਦ ਗੁਰੂ ਨਿਰਣਾ ਦੇ ਰਹੇ, ਜਿੰਨੀ ਕੁ ਉਸਨੂੰ ਸਮਝ ਆ ਰਹੀ ਹੈ, ਉਸਨੇ ਉਹ ਫੈਸਲਾ ਸੁਣਾਉਣਾ ਹੈ, ਬਸ ਫੈਸਲਾ ਸੁਣਾਉਣਾ ਹੈ, ਮਸ਼ਵਰਾ ਨਹੀਂ। ਗੁਰੂ ਨੂੰ ਕੋਈ ਮਸ਼ਵਰਾ ਹੀ ਨਹੀਂ ਦੇ ਸਕਦਾ। ਗੁਰੂ ਆਪਣੇ ਆਪ ਦੇ ਵਿੱਚ ਗੁਰ ਪਰਮੇਸ਼ਰ ਏਕੋ ਜਾਨ ਹੈ।